ਹੈ, ਉਹਨੂੰ ਸਮਝਣ ਦਾ ਯਤਨ ਕਰੀਏ। ਸੋ ਇਹ ਲੜੀਵਾਰ ਸ਼ਬਦ ਵਿਚਾਰ ਦੇ ਪਾਠ ਚੱਲ ਰਹੇ ਨੇ, ਉਸ ਤਹਿਤ ਅੱਜ ਦਾ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਅੰਕ 887 ਦੇ ਉੱਪਰ ਸੁਭਾਏਮਾਨ ਹੈ। ਇਹਦੋਂ ਪਹਿਲਾਂ ਆਪਾਂ ਸਰਵਣ ਕਰ ਚੁੱਕੇ ਹਾਂ ਸਤਿਗੁਰ ਪਾਤਸ਼ਾਹ ਦਾ ਪਾਵਨ ਸ਼ਬਦ, ਐਸੋ ਰੇ ਹਰ ਰਸ ਮੀਠਾ, ਗੁਰਮੁਖ ਕਿਨੇ ਵਿਰਲੇ ਡੀਠਾ। ਅੱਜ ਦਾ ਜੋ ਪਾਵਨ ਸ਼ਬਦ ਹੈ ਸਤਿਗੁਰ ਪਾਤਸ਼ਾਹ ਜੀ ਦਾ, ਰਹਾਉ ਦੀ ਤੁਕ ਹੈ, ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਸੋ ਪੰਚਮ ਪਾਤਸ਼ਾਹ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਮ ਕਲੀ ਰਾਗ ਦੇ ਵਿੱਚ ਹੈ ਜੀ। ਰਾਮ ਕਲੀ ਮਹੱਲਾ ਪੰਜਵਾਂ। ਸੇਵਕ ਲਾਇਓ ਅਪਨੀ ਸੇਵ, ਅੰਮ੍ਰਿਤ ਨਾਮ ਦਿਓ ਮੁਖ ਦੇਵ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਹੇ ਭਾਈ, ਜਿਸ ਗੁਰੂ ਨੇ ਮੈਨੂੰ ਆਪਣਾ ਸੇਵਕ ਬਣਾ ਕੇ ਆਪਣੀ ਇਸ ਸੇਵਾ ਵਿੱਚ ਲਾਇਆ ਹੈ, ਜਿਸ ਗੁਰੂ ਨੇ ਮੈਨੂੰ ਆਪਣਾ ਸੇਵਕ ਬਣਾ ਕੇ ਸੇਵਾ ਦੇ ਵਿੱਚ ਲਾਇਆ ਹੈ, ਜਿਸ ਨੇ ਚਾਨਣ ਰੂਪ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਪਣ ਵਾਸਤੇ ਮੇਰੇ ਮੂੰਹ ਵਿੱਚ ਦਿੱਤਾ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ ਤਾਂ ਹੀ ਪਰਮੇਸ਼ਰ ਦਾ ਨਾਮ ਜਪਿਆ ਜਾ ਸਕਦਾ ਹੈ, ਗੁਰੂ ਪਿਆਰਿਓ। ਕਿਉਂਕਿ ਜਦੋਂ ਜੋ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਸਰਵਣ ਕਰਦੇ ਹਾਂ, ਤਾਂ ਸਭ ਤੋਂ ਵੱਧ ਪਰਮੇਸ਼ਰ ਦੇ ਨਾਲ ਮਿਲਾਪ ਦੀ ਗੱਲ, ਸਭ ਤੋਂ ਵੱਧ ਗੁਰੂ ਦੀ ਸ਼ਰਨ ਪੈਣ ਦੇ ਵਿੱਚ ਬਚਨ ਨੇ, ਸਭ ਤੋਂ ਵੱਧ ਬਚਨ ਗੁਰਬਾਣੀ ਦੇ ਨਾਮ ਜਪਣ ਤੇ ਜ਼ੋਰ ਹੈ, ਕਿਉਂਕਿ ਇਹੀ ਸਾਡੇ ਜੀਵਨ ਦਾ ਤੱਤ ਸਾਰ ਹੈ। ਜਿਵੇਂ ਆਪਾਂ ਦੇਖਦੇ ਹਾਂ ਕਰੰਸੀ ਨੋਟ ਨੇ, ਸਾਡੇ ਪੈਸੇ ਚੱਲਦੇ ਨੇ, ਨੋਟਾਂ ਦੇ ਵਿੱਚ ਇੱਕ ਤਾਰ ਹੁੰਦੀ ਹੈ ਜਿਹਨੂੰ ਆਪਾਂ ਚਾਂਦੀ ਦੀ ਤਾਰ ਕਹਿੰਦੇ ਹਾਂ। ਹਰ ਨੋਟ ਦੇ ਵਿੱਚ, ਜਿਸ ਨੋਟ ਦੇ ਵਿੱਚ ਉਹ ਤਾਰ ਨਾ ਹੋਵੇ, ਦੇਖਣ ਨੂੰ ਤੇ ਪੂਰਾ ਲੱਗਦਾ ਹੈ, ਪਰ ਉਹ ਨੋਟ ਚੱਲਦਾ ਨਹੀਂ। ਕਹਿੰਦੇ ਭਾਈ ਇਹਦੀ ਕੋਈ ਕੀਮਤ ਨਹੀਂ ਹੈ। ਇਸੇ ਤਰ੍ਹਾਂ ਹੀ ਸਾਡੇ ਮਨੁੱਖਾ ਜੀਵਨ ਦੇ ਵਿੱਚ ਜੋ ਸਾਨੂੰ ਇਹ ਜੀਵਨ ਮਿਲਿਆ, ਇਹ ਸਰੀਰ ਮਿਲਿਆ ਹੈ, ਦੇਖਣ ਨੂੰ ਤੇ ਭਾਵੇਂ ਵਿਖਾਵੇ ਮਾਤਰ ਬੜਾ ਤਕੜਾ ਸੇਵਾਦਾਰ ਹੋਵੇ, ਬੜਾ ਤਕੜਾ ਪਹਿਰਾਵਾ ਹੋਵੇ, ਬਿਲਕੁਲ ਅਸਲੀ ਲੱਗੇ, ਪਰ ਜਿੰਨਾ ਚਿਰ ਇਹਦੇ ਵਿੱਚ ਨਾਮ ਦੀ ਤਾਰ ਨਹੀਂ ਚੱਲਦੀ, ਓਨਾ ਚਿਰ ਇਹ ਖੋਟੇ ਦਾ ਖੋਟਾ ਹੈ। ਦੁਨੀਆ ਦੇ ਵਿੱਚ ਤੇ ਲੱਗਦਾ ਹੈ ਕਿ ਅਸਲੀ ਹੈ, ਪਰ ਮਹਾਰਾਜ ਕਹਿੰਦੇ ਆ, ਖੋਟਾ ਢਬੂਆ ਨਦਰ ਸਰਾਫਾਂ ਆਇਆ। ਜਿਹੜੇ ਪਾਰਖੂ ਹੁੰਦੇ ਨੇ, ਉਹ ਖੋਟੇ ਪੈਸੇ ਨੂੰ ਪਹਿਚਾਣ ਲੈਂਦੇ ਨੇ ਕਿ ਇਹ ਭਾਈ ਅਸਲੀ ਨਹੀਂ, ਇਹ ਖੋਟਾ ਹੈ। ਹੁਣ ਆਪਾਂ ਨਕਲੀ ਸ਼ਬਦ ਵਰਤਦੇ ਹਾਂ, ਪਹਿਲਾਂ ਹੁੰਦਾ ਖਰਾ ਤੇ ਖੋਟਾ, ਹੁਣ ਕਹਿੰਦੇ ਅਸਲੀ ਤੇ ਨਕਲੀ। ਉਹਨਾਂ ਕਹਿਣਾ ਭਾਈ ਇਹ ਜਿਹੜਾ ਨੋਟ ਆ ਇਹ ਖੋਟਾ ਹੈ, ਕਿਉਂਕਿ ਉਦੋਂ ਢਬੂਏ ਹੁੰਦੇ ਸੀ, ਪੈਸੇ ਹੁੰਦੇ ਸੀ। ਔਰ ਇਸੇ ਤਰ੍ਹਾਂ ਹੀ ਜਦੋਂ ਧਰਮ ਦੀ ਦੁਨੀਆ ਦੇ ਵਿੱਚ ਬੈਠਾਂਗੇ, ਧਰਮ ਦੀ ਦੁਨੀਆ ਦੇ ਵਿੱਚ, ਗੁਰੂ ਦੀ ਸ਼ਰਨ ਵਿੱਚ, ਇੱਥੇ ਵੀ ਖੋਟੇ ਤੇ ਖਰੇ ਦੀ ਪਹਿਚਾਣ ਹੋ ਜਾਂਦੀ ਹੈ। ਤਾਂਹੀਓ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਤਾਕੀਦ ਕਰਦੇ ਨੇ ਕਿ ਨਾਮ ਜਪੋ। ਜਿਹਦੇ ਅੰਦਰ ਨਾਮ ਦੀ ਤਾਰ ਵੱਜ ਗਈ, ਉਹ ਅਸਲੀ ਫਿਰ ਬਣ ਜਾਂਦਾ ਹੈ, ਉਹਦੀ ਦਰਗਾਹ ਵਿੱਚ ਕੀਮਤ ਪੈ ਜਾਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਅੰਮ੍ਰਿਤ ਨਾਮ ਦਿਓ ਮੁਖ ਦੇਵ। ਸਤਿਗੁਰ ਪਾਤਸ਼ਾਹ ਨੇ ਕਿਰਪਾ ਕਰਕੇ ਮੇਰੇ ਮੁਖ ਵਿੱਚ ਪਰਮੇਸ਼ਰ ਦਾ ਨਾਮ ਦੇ ਦਿੱਤਾ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕੋ ਹਉ ਸਦ ਬਲਿਹਾਰੀ। ਹੁਣ ਅੱਗੇ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ, ਮੈਂ ਉਸ ਗੁਰੂ ਤੋਂ ਸਦਾ ਸਦਕੇ ਜਾਂਦਾ ਹਾਂ ਜਿਹਨੇ ਜਪਣ ਵਾਸਤੇ ਨਾਮ ਦਿੱਤਾ। ਉਸ ਗੁਰੂ ਤੋਂ ਮੈਂ ਸਦਾ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਰਹਾਉ। ਇਹ ਰਹਾਉ ਦੀ ਤੁਕ ਹੈ, ਸ਼ਬਦ ਦਾ ਮੁੱਖ ਭਾਵ ਹੈ। ਹੇ ਸਤਿਗੁਰੂ, ਤੂੰ ਮੇਰੇ ਸਾਰੇ ਕੰਮ ਸਿਰੇ ਚਾੜ੍ਹ ਦਿੱਤੇ ਹਨ। ਤੇਰੀ ਮਿਹਰ ਨਾਲ ਮੈਂ ਬੇਗਰਜ ਹੋ ਗਿਆ ਹਾਂ। ਹੁਣ ਇੱਥੇ ਕਿਹੜੇ ਕੰਮ ਗੁਰੂ ਪਿਆਰਿਓ? ਆਹ ਦੁਨਿਆਵੀ ਕੰਮਾਂ ਦੀ ਗੱਲ ਨਹੀਂ ਹੈ। ਆਹ ਸਾਡੀ ਸੋਚ ਦੁਨਿਆਵੀ ਕੰਮਾਂ ਤੱਕ ਹੈ, ਸਾਡੀਆਂ ਮੰਗਾਂ ਦੁਨਿਆਵੀ ਤੌਰ ਤੇ ਹੈ, ਪਰ ਜਿਹੜੀ ਆਤਮਿਕ ਮੰਗ ਹੈ ਉਹ ਅਸੀਂ ਨਹੀਂ ਮੰਗਦੇ। ਕਿਉਂਕਿ ਜਦੋਂ ਸਤਿਗੁਰ ਪਾਤਸ਼ਾਹ ਦੇ ਕੋਲ ਆਉਂਦੇ, ਸਤਿਗੁਰ ਪਾਤਸ਼ਾਹ ਜੀ ਸਾਨੂੰ ਮੰਗਣ ਦੀ ਜਾਚ ਵੀ ਦੱਸਦੇ ਨੇ। ਮਹਾਰਾਜ ਕਹਿੰਦੇ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਬਈ ਮੰਗਣਾ ਹੈ ਤੇ ਕਿਹੜੀ ਚੀਜ਼ ਮੰਗਣੀ ਹੈ? ਹਰੀ ਦਾ ਜਸ ਗੁਰੂ ਤੇ ਮੰਗਣਾ ਹੈ।
ਕਿਉਂਕਿ ਸਾਡਾ ਮਨੁੱਖਾ ਜੀਵਨ ਦਾ ਮਨੋਰਥ ਹੀ ਅਸੀਂ ਹੈ। ਸਾਡਾ ਜੀਵਨ ਹੋਇਆ ਇਸੇ ਵਾਸਤੇ, ਪੈਦਾ ਹੋਏ ਹਾਂ ਨਾਮ ਜਪਣ ਵਾਸਤੇ। ਬਾਕੀ ਜਦੋਂ ਨਾਮ ਜਪਣ ਲੱਗ ਗਏ ਤੇ ਦੁਨਿਆਵੀ ਚੀਜ਼ਾਂ ਮੰਗਣ ਦੀ ਲੋੜ ਨਹੀਂ ਪਏਗੀ। ਮਹਾਰਾਜ ਕਹਿੰਦੇ ਕਾਰਜ ਹਮਾਰੇ ਪੂਰੇ ਸਤਿਗੁਰ। ਉਹ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ, ਹੇ ਸਤਿਗੁਰੂ ਤੂੰ ਮੇਰੇ ਸਾਰੇ ਕੰਮ ਸਿਰੇ ਚਾੜ੍ਹ ਦਿੱਤੇ ਆ, ਤੇਰੀ ਮਿਹਰ ਨਾਲ ਮੈਂ ਬੇਗਰਜ ਹੋ ਗਿਆ, ਹੁਣ ਮੈਨੂੰ ਥਾਂ ਥਾਂ ਭਟਕਣ ਦੀ ਲੋੜ ਨਹੀਂ ਪੈਂਦੀ। ਬਾਜੇ ਅਨਹਾ ਤੂਰੇ ਸਤਿਗੁਰ। ਹੇ ਸਤਿਗੁਰੂ, ਹੁਣ ਇਉਂ ਪ੍ਰਤੀਤ ਹੋ ਰਿਹਾ ਹੈ ਜਿਵੇਂ ਮੇਰੇ ਅੰਦਰ ਇੱਕ ਰਸ ਖੁਸ਼ੀ ਦੇ ਵਾਜੇ ਵੱਜ ਰਹੇ ਹਨ, ਇੱਕ ਰਸ ਖੁਸ਼ੀ ਦੇ ਵਾਜੇ ਵੱਜ ਰਹੇ ਹਨ। ਕਈ ਵਾਰ ਗੁਰੂ ਪਿਆਰਿਓ ਆਪਾਂ ਬਹੁਤਾਤ ਅਰਦਾਸ ਵੀ ਕਰਦੇ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ। ਤੇ ਬੈਠਿਆ ਸੋਚ ਆਈ ਵੀ ਸਾਰੀ ਜ਼ਿੰਦਗੀ ਤੇ ਗੁਰੂ ਦੇ ਦਰ ਤੇ ਆਇਆ ਨਹੀਂ, ਉਹਦੀ ਸ਼ਰਨ ਵੱਲ ਤੇ ਗਿਆ ਨਹੀਂ, ਤੇ ਹੁਣ ਕਿਵੇਂ ਚਰਨਾਂ 'ਚ ਨਿਵਾਸ ਮਿਲੂਗਾ, ਰਸਤੇ ਗਿਆ ਹੀ ਨਹੀਂ। ਕਿਉਂਕਿ ਇਹ ਉਹਨਾਂ ਸਿੱਖਾਂ ਵਾਸਤੇ ਆ ਜਿਹੜੇ ਰੋਜ਼ਾਨਾ ਗੁਰੂ ਦੀ ਸ਼ਰਨ ਵਿੱਚ ਜਾਂਦੇ ਨੇ। ਇਹ ਉਹਨਾਂ ਰੱਬ ਦੇ ਪਿਆਰਿਆਂ ਵਿੱਚ ਜਿਹੜੇ ਇੱਕ ਮਿੱਕ ਪਰਮਾਤਮਾ ਨਾਲ ਹੁੰਦੇ ਨੇ, ਆਤਮਿਕ ਤੌਰ ਤੇ ਸੁਰਤੀ ਨਾਲ ਉਹਦੇ ਚਰਨਾਂ ਵਿੱਚ ਜਾਂਦੇ ਨੇ, ਫਿਰ ਮੁੜ ਕੇ ਆ ਜਾਂਦੇ ਨੇ, ਫਿਰ ਜਾਂਦੇ ਨੇ ਤੇ ਮੁੜ ਕੇ ਆ ਜਾਂਦੇ ਨੇ। ਜਿੰਨਾ ਚਿਰ ਸਵਾਸਾਂ ਦੀ ਪੂੰਜੀ ਹੁੰਦੀ ਨਹੀਂ ਭੋਗਦੇ ਆ। ਕਿਉਂਕਿ ਤੱਕ ਦੇ ਪਹਿਲਾਂ ਵੀ ਵਿਚਾਰ ਹੋਏ ਗੁਰੂ ਪਿਆਰਿਓ ਕਿ ਮਨੁੱਖ ਜਿਹੜਾ ਹੈ ਰੋਜ਼ ਉਹਨੂੰ ਇੱਕ ਮੌਕਾ ਮਿਲਦਾ ਹੈ, ਪਰਮਾਤਮਾ ਇੱਕ ਮੌਕਾ ਦਿੰਦਾ ਹੈ। ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ ਮੰਜੇ ਦੇ ਉੱਤੇ, ਉਸ ਵਕਤ ਸੋਚੀਏ ਕਿ ਅੱਜ ਅਸੀਂ ਕੀ ਕਮਾਇਆ ਤੇ ਕੀ ਖੱਟਿਆ ਹੈ। ਜੇਕਰ ਮਨੁੱਖ ਸੁੱਤਿਆਂ ਚਲਿਆ ਜਾਵੇ ਕੀ ਉਹਦੇ ਨਾਲ ਜਾਏਗਾ? ਤੇ ਦੁਨਿਆਵੀ ਪਦਾਰਥ ਜਾਣਗੇ ਨਹੀਂ। ਜਾਣਾ ਕੀ ਹੈ? ਪਰਮੇਸ਼ਰ ਦੇ ਸੰਗਤ, ਉਹਦੇ ਨਾਲ ਮਿਲਾਪ ਕਰਨਾ ਹੈ। ਇਹ ਸਾਡਾ ਜਿਹੜਾ ਕਾਰਜ ਹੈ ਨਾ, ਇਹ ਜਿਵੇਂ ਦੁਨਿਆਵੀ ਤੌਰ 'ਤੇ ਆਪਾਂ ਕਿਤੇ ਕੰਮ ਕਰਨ ਜਾਂਦੇ ਹਾਂ, ਉਸ ਮਾਲਕ ਦੀ ਚਾਕਰੀ ਕਰਦੇ ਹਾਂ, ਉਸ ਮਾਲਕ ਦੀ ਨੌਕਰੀ ਕਰਦੇ ਹਾਂ ਤੇ ਆਪਣਾ ਉਪਜੀਵਿਕਾ ਵਾਸਤੇ ਕੰਮ ਕਰਦੇ ਹਾਂ। ਇਸ ਤਰ੍ਹਾਂ ਇਹ ਸੰਸਾਰ ਦੇ ਕਾਰਜ ਵੀ ਸਾਡੇ ਜਿਹੜੀ ਜ਼ਿੰਮੇਵਾਰੀ ਲੱਗੀ ਹੈ ਕਰਨੇ ਆ, ਪਰ ਉਹਦੇ ਨਾਲ ਨਾਲ ਤੂੰ ਦੁਨੀਆ ਦੇ ਕਾਰਜ ਕਰਦੇ ਆ, ਆਪਣੇ ਕਾਰਜ ਕਰਦੇ ਆ, ਤੂੰ ਆਪਣਾ ਅਸਲੀ ਕਾਰਜ ਵੀ ਕੋਈ ਕੀਤਾ ਕਿ ਨਹੀਂ ਕੀਤਾ, ਇਹ ਰਾਤ ਨੂੰ ਮੌਕਾ ਮਿਲਦਾ ਉੱਠ ਕੇ, ਫਿਰ ਅੰਮ੍ਰਿਤ ਵੇਲਾ ਮਿਲਦਾ ਹੈ, ਪਰਮਾਤਮਾ ਉਠਾਲਦਾ ਹੈ ਕਿ ਸਿਮਰਨ ਕਰਦਾ ਕਿ ਨਹੀਂ ਕਰਦਾ। ਇਹ ਰੋਜ਼ਾਨਾ ਫਿਰ ਸਾਨੂੰ ਵਾਪਸੀ ਹੁੰਦੀ ਹੈ, ਰੋਜ਼ਾਨਾ ਆਪਾਂ ਜਾਂਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਉਹ ਜਿਹੜੇ ਇਸ ਰਸਤੇ ਦੇ ਪਾਂਧੀ ਆ ਤੇ ਜਿਹੜੇ ਅਰਦਾਸ ਕਰਨ ਵਾਲੇ ਵੀ ਉਸ ਰਸਤੇ ਦੇ ਪਾਂਧੀ ਜਾਂਦੇ ਆ ਕਿ ਮਹਾਰਾਜ ਅਸੀਂ ਰੋਜ਼ਾਨਾ ਤੇਰੇ ਦਰ 'ਤੇ ਆਉਂਦੇ ਹਾਂ, ਹੁਣ ਕਿਰਪਾ ਕਰੀ ਇਹਨੂੰ ਆਪਣੇ ਚਰਨਾਂ ਦੇ ਵਿੱਚ ਹੀ ਰੱਖ ਲਈ, ਇਹਦਾ ਆਵਾਗਾਉਣ ਦਾ ਚੱਕਰ ਮੁਕਾ ਦੇਵੀਂ, ਦੁਬਾਰਾ ਨਾ ਭੇਜ ਦੀਂ ਕਿਤੇ। ਇਹ ਉਹਨਾਂ ਵਾਸਤੇ ਅਰਦਾਸ। ਸੋ ਮਹਾਰਾਜ ਕਹਿੰਦੇ ਹੁਣ ਮੇਰੇ ਅੰਦਰ ਇੱਕ ਰਸ ਵਾਜੇ ਵੱਜਦੇ ਨੇ, ਉਹ ਧੁਨ ਵੱਜਦੀ ਹੈ।
ਮਹਿਮਾ ਜਾ ਕੀ ਗਹਿਰ ਗੰਭੀਰ। ਹੇ ਭਾਈ, ਜਿਸ ਪਰਮਾਤਮਾ ਦੀ ਵਡਿਆਈ ਬੇਅੰਤ ਤੇ ਅਥਾਹ ਹੈ, ਉਹਦੀ ਮਹਿਮਾ ਬੜੀ ਬੇਅੰਤ ਹੈ, ਉਹ ਕਹੀ ਨਹੀਂ ਜਾ ਸਕਦੀ। ਹੋਏ ਨਿਹਾਲ ਦੇ ਜਿਸ ਧੀਰ। ਉਹ ਜਿਸ ਮਨੁੱਖ ਨੂੰ, ਜਿਸ ਜੀਵ ਨੂੰ ਧੀਰਜ ਬਖਸ਼ਦਾ ਹੈ, ਉਹ ਮਨੁੱਖ ਨੂੰ, ਉਸ ਮਨੁੱਖ ਦਾ ਫਿਰ ਲੂੰ ਲੂੰ ਖੁਸ਼ ਹੋ ਜਾਂਦਾ ਹੈ, ਬਾਲ ਬਾਲ ਖੁਸ਼ ਹੋ ਜਾਂਦਾ ਹੈ। ਜਾ ਕੇ ਬੰਧਨ ਕਾਟੇ ਰਾਏ। ਉਹ ਪ੍ਰਭੂ ਪਾਤਸ਼ਾਹ ਜਿਸ ਮਨੁੱਖ ਦੇ ਮਾਇਆ ਦੇ ਬੰਧਨ ਕੱਟ ਦਿੰਦਾ ਹੈ। ਆ ਮਾਇਆ ਦੇ ਬੱਝੇ ਮਨੁੱਖ, ਮਾਇਆ ਦੇ ਬੱਝੇ ਜੀਵ ਸਾਰੀ ਦਿਹਾੜੀ ਘੁੰਮਦੇ ਰਹਿੰਦੇ ਨੇ। ਰਾਤ ਜੇ ਸੋਵੇ, ਦਿਨ ਕਰੇ ਕਾਮ। ਦਿਨੇ ਕੰਮ ਕਰਦੇ ਕਰਦੇ ਥੱਕ ਗਏ, ਰਾਤ ਸੌਂ ਕੇ ਗੁਜ਼ਾਰ ਲਈ। ਇੱਕ ਖਿਨ ਲੇਹ ਨ ਹਰ ਕੋ ਨਾਮ। ਕਹਿੰਦੇ ਇੱਕ ਖਿਨ ਵੀ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਲੱਗੋ ਗੁਰੂ ਪਿਆਰਿਓ, ਅੰਮ੍ਰਿਤ ਵੇਲੇ ਉੱਠ ਕੇ ਆਪਾਂ ਹੋਰ ਕੰਮ ਕਰਨਾ ਹੋਵੇ ਕਰ ਲੈਂਦੇ ਹਾਂ, ਪਰ 5 ਮਿੰਟ ਦਾ ਸਮਾਂ, 10 ਮਿੰਟ ਦਾ ਸਾਡੇ ਕੋਲ ਸਮਾਂ ਨਹੀਂ, ਚੌਂਕੜਾ ਮਾਰ ਕੇ ਅਸੀਂ ਪਰਮੇਸ਼ਰ ਦਾ ਨਾਮ ਜਪ ਲਈਏ। ਜਿਹੜੇ ਜਪਦੇ ਨੇ ਉਹ ਭਾਗਾਂ ਵਾਲੇ ਨੇ, ਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ। ਅਸੀਂ ਵੀ ਇਸ ਪਾਸੇ ਲੱਗੀਏ, ਗੁਰੂ ਅੱਗੇ ਹੀ ਅਰਦਾਸ ਕਰੀਏ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰ ਦਿਓ। ਜਦੋਂ ਵੀ ਵਿਹਲਾ ਸਮਾਂ ਹੈ, ਕੰਮ ਕਾਰ ਤੋਂ ਫੁਰਸਤ ਮਿਲੀ ਤੇ ਉਦੋਂ ਜਪਣਾ ਸ਼ੁਰੂ ਕਰ ਦਈਏ। ਫਿਰ ਹੌਲੀ ਹੌਲੀ ਸਾਡੇ ਕੰਮ ਕਾਰ ਤੇ ਕਰਦਿਆਂ ਵੀ ਰੂਟੀਨ ਬਣ ਜਾਏਗੀ। ਫਿਰ ਰਸਨਾ ਗਿੱਧੀ ਬੋਲਤ ਨਾਮ, ਰਸਨਾ ਗਿੱਝ ਜਾਏਗੀ। ਫਿਰ ਕੰਮ ਪਤਾ ਨਹੀਂ ਲੱਗੇਗਾ ਕੰਮ ਕਾਰ ਕਰਦਿਆਂ ਕਦੋਂ ਆਪਣੇ ਅੰਦਰ ਇਹ ਮੂੰਹੋਂ ਨਾਮ ਨਿਕਲਣਾ ਸ਼ੁਰੂ ਹੋ ਜਾਏਗਾ। ਜਿਉਂ ਜਿਉਂ ਸਤਸੰਗੀ ਮਨੁੱਖ ਜਿਹੜੇ ਸਤ ਸੰਗਤ ਕਰਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ, ਤੇ ਭਾਗਾਂ ਵਾਲੇ ਹੋਣਗੇ। ਕਈ ਵਾਰ ਸੁੱਤਿਆਂ ਪਿਆ ਵੀ ਗੁਰੂ ਪਿਆਰਿਓ ਆਪਣੇ ਆਪ ਹੀ ਅੰਦਰੋਂ ਨਾ ਜਾਪ ਚੱਲਣਾ ਸ਼ੁਰੂ ਹੋ ਜਾਂਦਾ, ਗੁਰਬਾਣੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖਿਓ, ਪਤਾ ਨਹੀਂ ਲੱਗਦਾ ਸੁਖਮਨੀ ਸਾਹਿਬ ਦੀ ਕਈ ਵਾਰ ਪੂਰੀ ਪੂਰੀ ਅਸ਼ਟਪਦੀ ਪੜ੍ਹੀ ਜਾਂਦੀ ਹੈ, ਪਰ ਜੇ ਤੁਸੀਂ ਕਹੋ ਦਿਨੇ ਆਪਾਂ ਨੂੰ ਯਾਦ ਹੈ ਪੜ੍ਹੀਏ, ਨਹੀਂ, ਉਹ ਸੁਰਤੀ ਜਦੋਂ ਰਲਣੀ ਸ਼ੁਰੂ ਹੋ ਗਈ, ਮੰਨ ਲਓ ਕਿਰਪਾ ਹੋਣੀ ਸ਼ੁਰੂ ਹੋ ਗਈ, ਸੁੱਤਿਆਂ ਪਿਆਂ ਵੀ ਉਸ ਜੀਵ ਦੇ ਅੰਦਰੋਂ ਨਾਮ ਜਿਹੜਾ ਹੈ ਚੱਲਣਾ ਸ਼ੁਰੂ ਹੋ ਜਾਏਗਾ। ਫਿਰ ਸਾਡੇ ਭਾਗ ਚੰਗੇ ਹੋ ਗਏ। ਸੋ ਨਰ ਬਹੁਰ ਨ ਜੋਨੀ ਪਾਏ। ਉਹ ਮਨੁੱਖ ਮੁੜ ਜਨਮਾਂ ਦੇ ਫਿਰ ਗੇੜ ਵਿੱਚ ਨਹੀਂ ਪੈਂਦਾ। ਇੱਕ ਤੇ ਜਨਮ ਆਹ ਮਨੁੱਖ ਆ, ਇੱਕ ਜਨਮ ਉਹ ਆ ਗੁਰੂ ਪਿਆਰੇ ਜਿਹੜਾ ਅਸੀਂ ਰੋਜ਼ ਸੋਚਾਂ ਦੇ ਵਿੱਚ ਵੀ, ਸੁਰਤੀ ਦੇ ਵਿੱਚ ਵੀ ਜੰਮਦੇ ਤੇ ਮਰਦੇ ਆ। ਕਈ ਵਾਰ ਸੋਚਿਆ ਕਿ ਆਹ ਆਪਾਂ ਕੰਮ ਕਰ ਲਈਏ, ਉਹਦੇ ਥੋੜ੍ਹੇ ਚਿਰ ਬਾਅਦ ਨਹੀਂ, ਛੱਡ ਦੋ ਹੁਣ, ਉਹ ਸੋਚ ਮਰ ਗਈ, ਉਹ ਵਿਚਾਰ ਮਰ ਗਏ। ਫਿਰ ਨਵੇਂ ਵਿਚਾਰ ਪੈਦਾ ਹੋ ਜਾਂਦੇ ਆ, ਫਿਰ ਮਰ ਜਾਂਦੇ। ਇਹ ਵੀ ਇੱਕ ਜਨਮ ਤੇ ਮਰਨਾ ਹੈ। ਇੱਕ ਸਾਡੇ ਸਰੀਰਕ ਮੌਤ ਹੈ, ਇੱਕ ਸਾਡੇ ਆਤਮਿਕ ਤੇ ਮਾਨਸਿਕ ਤੇ ਸੁਰਤ ਦੀ ਮੌਤ ਹੈ, ਜਿਹੜੀ ਮਿੰਟ ਮਿੰਟ ਬਾਅਦ ਚੱਲਦੀ ਰਹਿੰਦੀ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਦਾ ਫਿਰ ਇਹ ਆਵਾ ਗਾਉਣ ਦਾ ਚੱਕਰ ਖਤਮ ਹੋ ਜਾਂਦਾ, ਉਹਨਾਂ ਦੀ ਸੁਰਤੀ ਪਰਮਾਤਮਾ ਨਾਲ ਰਲ ਜਾਂਦੀ ਹੈ। ਜਾ ਕੇ ਅੰਤਰ ਪ੍ਰਗਟਿਓ ਆਪ।
ਹੇ ਭਾਈ, ਪ੍ਰਮਾਤਮਾ ਆਪ ਜਿਸ ਮਨੁੱਖ ਦੇ ਹਿਰਦੇ ਵਿੱਚ ਆਪਣਾ ਪ੍ਰਕਾਸ਼ ਕਰਦਾ ਹੈ, ਤਾ ਕੋ ਨਾਹੀ ਦੂਖ ਸੰਤਾਪ। ਜਿਹਦੇ ਅੰਦਰ ਪ੍ਰਮਾਤਮਾ ਦਾ ਨਾਮ ਦੇ ਰਾਹੀਂ ਪ੍ਰਕਾਸ਼ ਹੋ ਗਿਆ, ਵਾਸਾ ਹੋ ਗਿਆ, ਫਿਰ ਮਹਾਰਾਜ ਕਹਿੰਦੇ ਨੇ ਉਸ ਨੂੰ ਕੋਈ ਦੁੱਖ ਕਲੇਸ਼ ਪੋਹ ਨਹੀਂ ਸਕਦਾ। ਲਾਲ ਰਤਨ ਤਿਸ ਪਾਲੇ ਪਰਿਆ। ਉਸ ਮਨੁੱਖ ਨੂੰ ਪ੍ਰਭੂ ਦਾ ਨਾਮ ਰੂਪੀ ਲਾਲ ਲੱਭ ਪੈਂਦਾ ਹੈ, ਨਾਮ ਰਤਨ ਮਿਲ ਜਾਂਦਾ ਹੈ। ਸਗਲ ਕੁਟੰਬ ਉਹ ਜਨ ਲੈ ਤਰਿਆ। ਉਹ ਮਨੁੱਖ ਆਪਣੇ ਸਾਰੇ ਪਰਿਵਾਰ ਨੂੰ ਵੀ ਆਪਣੇ ਨਾਲ ਲੈ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਇੱਕ ਤੇ ਪਰਿਵਾਰ ਗੁਰੂ ਪਿਆਰੇ ਉਹ ਹੈ ਜਿਸ ਘਰ ਦੇ ਵਿੱਚ ਰਹਿ ਰਹੇ ਧੀਆਂ, ਪੁੱਤਰ, ਭੈਣ, ਭਾਈ, ਮਾਤਾ, ਪਿਤਾ। ਪਰ ਇੱਕ ਪਰਿਵਾਰ ਜਿਹੜਾ ਹੈ ਉਹ ਸਤਸੰਗੀ ਮਨੁੱਖਾਂ ਦਾ ਵੀ ਹੈ। ਜਿਵੇਂ ਆਪਾਂ ਗੁਰੂ ਦੀ ਸੰਗਤ ਵਿੱਚ ਬੈਠੇ, ਆਪਾਂ ਇੱਕ ਗੁਰੂ ਦਾ ਗੁਰਸਿੱਖ ਪਰਿਵਾਰ ਹੈ। ਇਸ ਪਰਿਵਾਰ ਦੀ ਗੱਲ ਹੈ, ਸਾਰੇ ਨਾਮ ਜਪਦੇ ਨੇ, ਉਹ ਆਪ ਜਪਦਾ ਤੇ ਦੂਜਿਆਂ ਨੂੰ ਗੁਰੂ ਜਪਾਉਂਦਾ ਹੈ, ਤੇ ਉਹ ਸਾਰੇ ਹੀ ਫਿਰ ਪਾਰ ਉਤਾਰਾ ਹੋ ਜਾਂਦਾ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ। ਇਸੇ ਤਰ੍ਹਾਂ ਜੇ ਘਰ ਪਰਿਵਾਰ ਦੇ ਵਿੱਚ ਜਿੱਥੇ ਜਨਮ ਲਿਆ, ਜੇ ਉਹ ਵੀ ਬੱਚੇ ਆਖੇ ਲੱਗ ਜਾਣ, ਪਿਤਾ ਦੀ ਆਗਿਆ ਦੇ ਵਿੱਚ ਚੱਲਣ, ਤੇ ਉਹ ਵੀ ਤਰੱਕੀਆਂ ਦੇ ਵਿੱਚ ਜਾਂਦੇ ਨੇ, ਭਾਵੇਂ ਦੁਨਿਆਵੀ ਤੌਰ ਤੇ ਹੋਵੇ ਤੇ ਭਾਵੇਂ ਆਤਮਿਕ ਤੌਰ ਤੇ ਹੋਵੇ। ਪਰ ਉੱਥੇ ਕਈ ਵਾਰ ਗੁਰੂ ਪਿਆਰੇ ਜ਼ਰੂਰੀ ਨਹੀਂ ਗਾ ਕਿ ਜੋ ਮਾਂ-ਬਾਪ ਕਰਨਾ ਚਾਹੁੰਦੇ ਨੇ, ਜੋ ਕਰ ਰਹੇ ਨੇ, ਉਹੀ ਬੱਚੇ ਕਰਨ। ਕਈ ਵਾਰ ਮਾਂ-ਬਾਪ ਕੁਝ ਚਾਹੁੰਦਾ ਹੈ ਤੇ ਬੱਚੇ ਕੁਝ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਇੱਥੇ ਜਿਹੜੀ ਤਰਨ ਦੀ 21 ਕੁਲਾਂ ਦੀ ਗੱਲ ਹੈ, ਇੱਥੇ ਹੈ ਗੁਰਸੰਗਤ ਪਰਿਵਾਰ। ਅਸੀਂ ਸਾਰੇ ਗੁਰੂ ਨਾਨਕ ਦੀ ਅੰਸ਼ ਬੰਸ਼ ਹੈ, ਜਿਹੜੇ ਉਹਨਾਂ ਦੀ ਵਿਚਾਰਧਾਰਾ ਤੇ ਚੱਲ ਰਹੇ ਆ, ਜਿਹੜੇ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਨੇ, ਗੁਰਬਾਣੀ ਨੂੰ ਮੰਨਦੇ ਨੇ, ਇਹ ਉਹਦੀ ਹੀ ਅੰਸ਼ ਬੰਸ਼ ਹੈ। ਸੋ ਉਹ ਕੁਟੰਬ ਦੀ ਗੱਲ ਕੀਤੀ ਹੈ, ਉਹ ਮਨੁੱਖ ਆਪਣੇ ਸਾਰੇ ਪਰਿਵਾਰ ਨੂੰ ਵੀ ਆਪਣੇ ਨਾਲ ਲੈ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਨਾ ਕਿਛ ਭਰਮ ਨਾ ਦੁਬਿਧਾ ਦੂਜਾ। ਹੇ ਭਾਈ, ਉਸ ਮਨੁੱਖ ਨੂੰ ਕੋਈ ਫਿਰ ਭਟਕਣਾ ਨਹੀਂ ਰਹਿੰਦੀ। ਉਸਦੇ ਅੰਦਰ ਦੁਚਿੱਤਾਪਨ, ਦੁਬਿਧਾ ਵਾਲਾ ਜਿਹੜਾ ਸੰਕਲਪ ਹੈ ਨਾ, ਉਹ ਨਹੀਂ ਰਹਿ ਜਾਂਦਾ ਵੀ ਆਹ ਹੋਊਗਾ ਕਿ ਜਾਂ ਆਹ ਹੋਊਗਾ ਜਾਂ ਆਹ ਹੋਊਗਾ। ਇਹ ਜਾਂ ਵਾਲੀ ਗੱਲ ਖਤਮ ਹੋ ਜਾਂਦੀ ਹੈ, ਪਤਾ ਵੀ ਇੱਕ ਹੀ ਟੇਕ ਹੈ। ਉਹਦੇ ਹਿਰਦੇ ਵਿੱਚ ਮੇਰ ਤੇਰ ਵੀ ਨਹੀਂ ਹੁੰਦੀ। ਦੇਖੋ, ਜਿਹੜੇ ਰੱਬ ਦੇ ਪਿਆਰੇ ਆ ਨਾ, ਉਹਨਾਂ ਦੇ ਅੰਦਰ ਕੋਈ ਮੇਰ ਤੇਰ ਨਹੀਂ। ਚਾਹੇ ਕੋਈ ਉਹਨਾਂ ਨੂੰ ਬੁਰਾ ਕਹਿ ਜੇ, ਚਾਹੇ ਭਲਾ ਕਹਿ ਜੇ, ਪਰ ਮਨੁੱਖ ਦੇ ਅੰਦਰ ਬਚਪਨ ਤੋਂ ਵੀ ਮੇਰ ਤੇਰ ਪੈ ਜਾਂਦੀ ਹੈ। ਇੱਕ ਛੋਟਾ ਜਿਹਾ ਬੱਚਾ ਆਪਾਂ ਤੱਕਦੇ ਕਈ ਵਾਰ, ਉਹਨੂੰ ਆਪਾਂ ਖਿਡੌਣੇ ਦਿੰਦੇ ਹਾਂ, ਦੂਜਾ ਬੱਚਾ ਆ ਗਿਆ, ਉਹ ਕਹਿੰਦਾ ਨਹੀਂ ਇਹ ਮੇਰੇ ਆ।
ਇਹ ਬਚਪਨ ਤੋਂ ਹੀ ਉਹਦੇ ਅੰਦਰ ਮੇਰ ਤੇ ਤੇਰ ਆਉਂਦੀ, ਕਹਿੰਦਾ ਨਹੀਂ ਆ ਤੇਰਾ ਤੇ ਆ ਮੇਰਾ। ਉਹ ਹੌਲੀ ਹੌਲੀ ਪਣਪਦਾ ਪਣਪਦਾ ਜਿਉਂ ਜਿਉਂ ਮਨੁੱਖ ਵੱਡਾ ਹੁੰਦਾ, ਮੇਰ ਤੇਰ ਉਹਦੇ ਅੰਦਰ ਵੱਧਦੀ ਜਾਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨ੍ਹਾਂ ਦੇ ਅੰਦਰ ਨਾਮ ਦਾ ਵਾਸਾ ਹੋ ਗਿਆ, ਉਹਨਾਂ ਦੇ ਅੰਦਰੋਂ ਮੇਰ ਤੇਰ ਖਤਮ ਹੋ ਜਾਂਦੀ ਹੈ, ਉਹਨਾਂ ਦੇ ਅੰਦਰ ਕੋਈ ਭਰਮ ਨਹੀਂ ਰਹਿ ਜਾਂਦਾ। ਏਕੋ ਏਕ ਨਿਰੰਜਨ ਪੂਜਾ। ਹੁਣ ਜਿਹੜਾ ਮਨੁੱਖ ਸਿਰਫ ਇੱਕ ਮਾਇਆ ਤੋਂ ਨਿਰਲੇਪ ਪ੍ਰਭੂ ਦੀ ਬੰਦਗੀ ਕਰਦਾ ਹੈ, ਉਸ ਪਰਮਾਤਮਾ ਦੀ ਕੇਵਲ ਬੰਦਗੀ ਕਰਦਾ ਹੈ, ਫਿਰ ਮਹਾਰਾਜ ਕਹਿੰਦੇ ਜਤ ਕਤ ਦੇਖੂੰ ਆਪ ਦਿਆਲ, ਪ੍ਰਭੂ ਦੀ ਕਿਰਪਾ ਨਾਲ ਮੈਨੂੰ ਆਨੰਦ ਦਾ ਸੋਮਾ ਪ੍ਰਭੂ ਜੀ ਮਿਲ ਪਏ ਹਨ। ਹੁਣ ਆਪਾਂ ਵੀ ਚਾਹੇ ਨਿਤਨੇਮ ਕਰਦੇ ਹਾਂ, ਕੋਈ ਵੀ ਪ੍ਰੋਗਰਾਮ ਕਰਦੇ ਹਾਂ, ਤੇ ਸਾਡੀ ਸਮਾਪਤੀ ਕਿੱਥੇ ਜਾ ਕੇ ਹੁੰਦੀ ਹੈ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇੱਥੇ ਵੀ ਜਦੋਂ ਪਰਮੇਸ਼ਰ ਮਿਲ ਪਿਆ ਤੇ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹ ਗੁਰੂ ਦੀ ਕਿਰਪਾ ਨਾਲ ਮੈਨੂੰ ਆਨੰਦ ਦਾ ਸੋਮਾ ਪ੍ਰਭੂ ਜੀ ਮਿਲ ਪਏ ਹਨ। ਕਹੋ ਨਾਨਕ ਪ੍ਰਭ ਮਿਲੇ ਰਸਾਲ। ਆਖਰੀ ਤੁਕ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ, ਹੇ ਨਾਨਕ ਆਖ ਹੁਣ ਮੈਂ ਜਿੱਧਰ ਕਿੱਧਰ ਵੀ ਵੇਖਦਾ ਹਾਂ, ਮੈਨੂੰ ਉਹ ਦਇਆ ਦਾ ਘਰ ਪ੍ਰਭੂ ਹੀ ਦਿਸ ਰਿਹਾ ਹੈ। ਜਤ ਕਾ ਦੇਖੋ ਤਾਤਾ ਤੂੰ, ਜਿੱਧਰ ਜਿੱਧਰ ਵੀ ਦੇਖਦਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਫਿਰ ਹਰ ਘਟ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਉਹ ਪਰਮਾਤਮਾ ਵਸਦਾ ਦਿਸਦਾ ਹੈ। ਫਿਰ ਜਿੱਥੋਂ ਤੱਕ ਸੁਰਤੀ ਹੋ ਜਾਂਦੀ ਆ ਕਿ ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆਈ। ਫਿਰ ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਵਿੱਚ ਖਾਲਸੇ ਨੂੰ ਵੀ ਪਾਣੀ ਪਿਲਾ ਰਹੇ ਨੇ ਤੇ ਜੰਗ ਦੇ ਮੈਦਾਨ ਵਿੱਚ ਜਿਹੜੀਆਂ ਵਿਰੋਧੀ ਲੜਨ ਵਾਲੀਆਂ ਫੌਜਾਂ ਸੀ ਉਹਨਾਂ ਨੂੰ ਵੀ ਪਾਣੀ ਪਿਲਾਈ ਜਾ ਰਹੇ ਨੇ, ਕਿਉਂਕਿ ਹੁਣ ਉਹੀ ਦਿਖਦਾ ਹੈ, ਪਰਮਾਤਮਾ ਹੀ ਦਿਖਦਾ ਹੈ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਉਂ ਜਿਉਂ ਸਾਡੇ ਅੰਦਰ ਨਾਮ ਦਾ ਵਾਸਾ ਹੋਵੇ, ਤਿਉਂ ਤਿਉਂ ਸਾਡੀ ਸੁਰਤ ਉਸ ਪਰਮਾਤਮਾ ਨਾਲ ਜੁੜੇ ਤੇ ਸਾਡਾ ਜੀਵਨ ਸਫਲ ਹੋ ਜਾਵੇ। ਸੋ ਇਹ ਗੁਰੂ ਮਹਾਰਾਜ ਦੀ ਕਿਰਪਾ ਕਰਨ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।